ਜਦੋਂ ਵੀ ਅਸੀਂ Nawanshahr ਆਉਂਦੇ ਜਾਂਦੇ ਹਾਂ ਤਾਂ ਦੇਖਦੇ ਹਾਂ ਕਿ ਇੱਥੋਂ ਦੀਆਂ ਸੜਕਾਂ ਜਿਹੜੀਆਂ ਟੁੱਟੀਆਂ ਨੇ, ਮਾੜੇ ਹਾਲਾਤ ਨੇ।
ਹੂੰ
ਤੁਹਾਨੂੰ ਕੀ ਲੱਗਦਾ ਇਸ ਦਾ ਪੈਚ ਵਰਕ ਕਦੋਂ ਤੱਕ ਹੋਵੇਗਾ?
ਦੇਖੋ ਸਰਬਜੀਤ ਜੀ, ਜਿਹੜੀਆਂ ਇਹ ਸੜਕਾਂ ਇਹਨਾਂ ਦੇ ਭਾਅ ਖੁੱਲ੍ਹੇ ਹੀ ਟੁੱਟੀਆਂ ਫੁੱਟੀਆਂ ਸੜਕਾਂ ਵੀ ਰੋ ਰੋ ਕੇ ਕਹਿੰਦੀਆਂ ਕਿ ਸਾਡਾ ਇਲਾਜ ਕਰ ਦਿਓ, ਸਾਡਾ ਹੱਲ ਕਰ ਦਿਓ। ਔਰ ਪੈਚ ਵਰਕ ਦੀ ਤੁਸੀਂ ਗੱਲ ਕਰ ਰਹੇ, ਜਿੱਥੇ ਤੱਕ ਮੈਂ ਗੱਲ ਸੁਣੀ ਹੈ, ਕਹਿੰਦੇ ਹੁਣ ਪੈਚ ਵਰਕ ਨਹੀਂ, ਦੁਬਾਰਤੀ ਨਿਰਮਾਣ ਹੀ ਹੋਵੇਗਾ, ਕਿਉਂਕਿ ਜਿਹੜਾ ਮਿਊਨਿਸਪਲ ਕੌਂਸਲ ਵਿਭਾਗ ਹੈ, ਉਹਨਾਂ ਦੇ ਪ੍ਰਬੰਧਕ ਨੇ ਔਰ ਲੋਕ ਨਿਰਮਾਣ ਵਿਭਾਗ ਹੈ, ਉਹਨਾਂ ਨੇ ਬੜੀ ਵਾਰ ਠੇਕੇਦਾਰਾਂ ਨੂੰ ਕਿਹਾ ਕਿ ਟੈਂਡਰ ਭਰ ਦਿਓ ਪੈਚ ਵਰਕ ਦੇ ਲਈ, ਲੇਕਿਨ ਕੋਈ ਵੀ ਠੇਕੇਦਾਰ ਅੱਗੇ ਨਹੀਂ ਆ ਰਿਹਾ, ਕਿਉਂਕਿ ਉਹਨਾਂ ਦਾ ਮੰਨਣਾ ਇਹੀ ਹੈ ਕਿ ਜਿੰਨੀ ਲਾਗਤ ਲੱਗਣੀ ਹੈ ਜਾਂ ਜਿੰਨੇ ਟੈਂਡਰ ਦੀ, ਮੰਨ ਲਓ ਘੱਟ ਤੋਂ ਘੱਟ ਟੈਂਡਰ ਦੇਣਾ ਪੈਂਦਾ, ਫਿਰ ਹੀ ਟੈਂਡਰ ਮਿਲਦੇ ਆ, ਔਰ ਫਿਰ ਉਹਨਾਂ ਲਾਗਤ ਵੀ ਨਹੀਂ ਪੂਰੀ ਹੋਣੀ ਔਰ ਜਲਦੀ ਸੜਕਾਂ ਫਿਰ ਟੁੱਟ ਜਾਣੀਆਂ, ਕਿਉਂਕਿ ਥੱਲਿਓਂ ਜਿਹੜੀ ਪਾਈਪਲਾਈਨ ਹੈ ਉਹਦੇ ਵਿੱਚ ਵੀ ਕਾਫੀ ਪ੍ਰੋਬਲਮ ਹੈ।
ਜੀ।
ਔਰ ਪਿਛਲੇ ਸਮੇਂ 'ਚ ਇਹ ਵੀ ਮੰਨਿਆ ਜਾਂਦਾ ਕਿ ਧਾਂਦਲੀਆਂ ਹੋਈਆਂ, ਕੁਛ ਨਾ ਕੁਛ ਹੇਰਾਫੇਰੀ ਹੋਈ ਹੈ, ਜਿਹਦੇ ਕਰਕੇ ਸੜਕਾਂ ਦਾ ਉਸ ਤਰੀਕੇ ਨਿਰਮਾਣ ਨਹੀਂ ਹੋ ਸਕਿਆ ਜੋ ਹੋਣਾ ਚਾਹੀਦਾ ਸੀ। ਔਰ ਰੇਲਵੇ road ਕੱਲਾ ਨਹੀਂ, ਨਾਲ ਦੀ ਨਾਲ ਸਰੋਹ road ਦੀ ਗੱਲ ਕਰ ਲਈਏ, ਰਾਹੋਂ road ਦੀ ਗੱਲ ਕਰ ਲਈਏ, ਮੂਸਾਪੁਰ road ਦੀ ਗੱਲ ਕਰ ਲਈਏ, ਕਰਿਆਮ road ਦੀ ਗੱਲ ਕਰ ਲਈਏ, ਕਲਾਮ road ਦੀ ਗੱਲ ਕਰ ਲਈਏ, ਸਾਰੇ ਰੋਡਾਂ ਤੇ ਦਿੱਕਤ ਹੀ ਦਿੱਕਤ ਹੈ। ਪਿੱਛੇ ਜੇ ਬਾਰਿਸ਼ ਹੋਈ ਹੈ, ਤੁਸੀਂ ਦੇਖਿਆ ਕਿ ਗੱਲ ਉਹੀ ਹੋ ਜਾਂਦੀ ਆ, ਇੱਕ ਦਿਨ ਮੀਂਹ ਦਾ ਨਜ਼ਾਰਾ, ਫਿਰ ਦਸ ਦਿਨ ਗਾਰਾ ਹੀ ਗਾਰਾ।
ਹਾਂਜੀ।
ਸਕੂਲ ਦੇ ਬੱਚਿਆਂ ਨੂੰ ਪ੍ਰੋਬਲਮ ਹੁੰਦੀ ਹੈ, ਜਿਨ੍ਹਾਂ ਨੇ ਆਫਿਸ ਵਰਕ ਲਈ ਆਉਣਾ ਉਹਨਾਂ ਨੂੰ ਪ੍ਰੋਬਲਮ ਹੁੰਦੀ ਹੈ। ਔਰ ਐਕਸੀਅਨ ਸਾਹਿਬ ਨੇ ਜਤਿੰਦਰ ਸਿੰਘ ਜੀ ਲੋਕ ਨਿਰਮਾਣ ਵਿਭਾਗ ਤੋਂ, ਉਹਨਾਂ ਦਾ ਤਾਂ ਇਹ ਵੀ ਕਹਿਣਾ ਕਿ ਪੈਂਤੀ ਲੱਖ ਦੀ ਜਿਹੜੀ ਰਾਸ਼ੀ ਆ ਉਹ ਤੈਅ ਕੀਤੀ ਗਈ ਸੀਗੀ ਪਿਛਲੇ ਸਮੇਂ ਵਿੱਚ, ਪਰ ਉਹ ਹੁਣ ਮਨਿਆਦ ਵੀ ਨਿਕਲ ਗਈ ਹੈ, ਲੇਕਿਨ ਕਿਸੇ ਨੇ ਟੈਂਡਰ ਭਰਿਆ ਨਹੀਂ। ਤਾਂ ਜਿਹੜੇ ਠੇਕੇਦਾਰ ਹੈ, ਠੇਕੇਦਾਰ ਵਿਲਿੰਗ ਨਹੀਂ ਆ ਪੈਚ ਵਰਕ ਦੇ ਲਈ। ਠੇਕੇਦਾਰ ਇਹੀ ਕਹਿ ਰਿਹਾ ਕਿ ਨਿਰਮਾਣ ਦੁਬਾਰਤੀ ਹੋਵੇ, ਉਹਦੇ ਲਈ ਟੈਂਡਰ ਜਿਹੜੇ ਭਰਵਾਏ ਜਾਣ ਤੋਂ ਟੈਂਡਰ ਭਰਨ ਲਈ ਤਿਆਰ ਆ।
ਜੀ।
ਤੇ ਲੱਗਦਾ ਉਮੀਦ ਹੈ ਕਿ ਹੁਣ ਜਿਹੜਾ ਮਾਰਚ ਮਹੀਨੇ ਸੈਸ਼ਨ ਖਤਮ ਹੋਣਾ ਤੇ ਨਵਾਂ ਸੈਸ਼ਨ ਸ਼ੁਰੂ ਹੋਣਾ, ਨਵਾਂ ਸੈਸ਼ਨ ਸ਼ੁਰੂ ਹੋਣਾ ਅਪ੍ਰੈਲ ਮਹੀਨੇ, ਹੋ ਸਕਦਾ ਉਸ ਵੇਲੇ ਮਨਜ਼ੂਰੀ ਮਿਲ ਜਾਵੇ ਸਰਕਾਰ ਵੱਲੋਂ ਤੇ ਨਵੇਂ ਤਰੀਕੇ ਸੜਕਾਂ ਦਾ ਨਿਰਮਾਣ ਹੋ ਸਕੇ।
ਜੀ।
ਪੈਚ ਵਰਕ ਦੀ ਆਸ ਨਹੀਂ ਲੱਗ ਰਹੀ।
ਜਿੱਦਾਂ ਇਹ ਟੁੱਟੀਆਂ ਸੜਕਾਂ ਦੇ ਕਰਕੇ ਲੋਕਾਂ ਨੂੰ ਕੀ ਕੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ?
ਦੇਖੋ ਸਰਬਜੀਤ, ਅਸੀਂ ਵਿਚਰਦੇ ਰਹਿੰਦੇ ਹਾਂ। ਰੇਲਵੇ road ਤੇ ਤਾਂ ਘੱਟੋ ਘੱਟ ਤਿੰਨ ਚਾਰ ਸ਼ੋਅਰੂਮ ਹੈ ਜਿਨ੍ਹਾਂ ਦੇ ਸ਼ੀਸ਼ੇ ਫੁੱਟ ਗਏ ਸੀਗੇ, ਕਿਉਂਕਿ ਉੱਥੇ ਬਜਰੀ ਬੱਟੇ ਖਿਲਰੇ ਰਹਿੰਦੇ ਔਰ ਟਿੱਪਰ ਇੰਨੀ ਸਪੀਡ ਨਾਲ ਲੰਘਦੇ ਆ, ਹੈਵੀ ਵੇਟ ਟਿੱਪਰ ਲੰਘਦੇ ਆ ਕਿ ਨੁਕਸਾਨ ਹੋ ਜਾਂਦਾ। ਹੁਣ ਜੇ ਆਪਾਂ ਰਾਹੋਂ road ਦੀ ਵੀ ਗੱਲ ਕਰ ਲਈਏ ਜੀ, ਰਾਤ ਨੂੰ ਅੱਠ ਵਜੇ ਤੋਂ ਬਾਅਦ ਮੋਟਰਸਾਈਕਲ ਤੇ ਲੰਘਣ ਵੇਲੇ ਡਰ ਲੱਗਦਾ, ਕਿਉਂਕਿ ਟਿੱਪਰ ਜਿਹੜੇ ਡਾਰਾਂ ਦੀਆਂ ਡਾਰਾਂ ਬੰਨ੍ਹ ਕੇ ਆਉਂਦੇ ਆ ਔਰ ਪੂਰੀ ਸਪੀਡ ਨਾਲ ਆਉਂਦੇ ਆ, ਜਦ ਕਿ ਉਹਨਾਂ ਦੀ ਸਪੀਡ ਦੀ ਲਿਮਿਟ ਹੋਣੀ ਚਾਹੀਦੀ ਹੈ।
ਜੀ।
ਸ਼ਹਿਰ ਦੇ ਅੰਦਰ ਦਾਖਲ ਹੋਣ ਵੇਲੇ ਸਪੀਡ ਬ੍ਰੇਕਰ ਹੋਣੇ ਚਾਹੀਦੇ ਔਰ ਉਹਨਾਂ ਨੂੰ ਹਦਾਇਤ ਕਰਨੀ ਚਾਹੀਦੀ ਆ ਕਿ ਜਦ ਤੁਸੀਂ ਸ਼ਹਿਰ ਦੇ ਅੰਦਰ ਹੈ ਤਾਂ ਸਪੀਡ ਦੀ ਇੱਕ ਲਿਮਿਟ ਰੱਖੋ। ਪਿੱਛੇ ਜੇ ਵੀ ਬਾਬਾ ਸਾਹਿਬ ਅੰਬੇਦਕਰ ਜੀ ਦੀ ਪ੍ਰਤਿਮਾ ਦੇ ਪਿੱਛੇ ਇੱਕ ਦੁਕਾਨ ਹੈ, ਉੱਥੇ ਐਕਸੀਡੈਂਟ ਹੋ ਗਿਆ ਸੀਗਾ। ਟਿੱਪਰ ਜਿਹੜਾ ਬੇਕਾਬੂ ਹੋ ਕੇ ਦੁਕਾਨ ਦੇ ਅੰਦਰ ਜਾ ਵੜਿਆ ਸੀ ਔਰ ਇੱਕ ਦੁਕਾਨਦਾਰ ਉਹਦੀ ਚਪੇਟ ਵਿੱਚ ਵੀ ਆ ਗਿਆ ਸੀ, ਤਾਂ ਬਹੁਤ ਵੱਡਾ ਨੁਕਸਾਨ ਹੋਇਆ ਸੀ। ਇਹ ਵੀ ਇੱਕ ਮਸਲਾ ਹੈ ਕਿਉਂਕਿ ਟਿੱਪਰ ਜਿਹੜੇ ਹੈਵੀ ਵੇਟ ਆਉਂਦੇ ਆ, ਔਰ ਪਿਛਲੀ ਸਰਕਾਰ ਦੇ ਟਾਈਮ ਤੇ ਇੱਕ ਟਿੱਪਰ ਦੁਕਾਨ ਦੇ ਉੱਤੇ ਪਲਟ ਗਿਆ ਸੀ ਰੇਲਵੇ road ਤੇ, ਫਿਰ ਉਸ ਤੋਂ ਬਾਅਦ ਸੜਕ ਦਾ ਨਿਰਮਾਣ ਹੋਇਆ ਸੀ।
ਜੀ।
ਲੇਕਿਨ ਜਿਵੇਂ ਤੁਹਾਨੂੰ ਪਹਿਲਾਂ ਕਿਹਾ, ਸ਼ੰਕਾ ਜਤਾਈ ਜਾਂਦੀ ਹੈ, ਅਸੀਂ ਕਿਸੇ ਗੱਲ ਦੀ ਪੁਸ਼ਟੀ ਨਹੀਂ ਕਰਦੇ, ਰਿਪੋਰਟਾਂ ਜਿੰਨੀਆਂ ਕੁ ਪੜ੍ਹੀਆਂ ਉਹਦੇ ਆਧਾਰ ਤੇ ਗੱਲ ਕਰਦੇ। ਜਾਂ ਸ਼ਹਿਰ 'ਚ ਲੋਕਾਂ ਦੀ ਜਿਹੜੀ ਚਰਚਾ ਇਹੀ ਹੈ ਕਿ ਧਾਂਦਲੀਆਂ ਨਾ ਹੁੰਦੀਆਂ ਔਰ ਅਗਰ ਨਿਰਮਾਣ ਪਿਛਲੀ ਵਾਰੀ ਸਹੀ ਤਰੀਕੇ ਨਾਲ ਹੋ ਜਾਂਦਾ ਤਾਂ ਸੜਕ ਦੀ ਮੁਰੰਮਤ ਹੋ ਜਾਂਦੀ। ਲੇਕਿਨ ਮੈਂ ਕਈ ਬਜ਼ੁਰਗਾਂ ਨੂੰ ਮਿਲ ਚੁੱਕਾ ਜਿਨ੍ਹਾਂ ਨੇ ਇਹ ਕਿਹਾ ਕਿ ਕਰਿਆਮ ਤੋਂ ਇੱਕ ਬਜ਼ੁਰਗ ਨੇ, ਉਹ ਕਹਿੰਦੇ ਸੱਠ ਪੈਂਹਠ ਸਾਲ ਹੋ ਗਏ ਮੈਨੂੰ ਦੇਖਦੇ ਨੂੰ, ਰੇਲਵੇ road ਦੀ ਸੜਕ ਹਾਲੇ ਤੱਕ ਨਹੀਂ ਬਣੀ, ਸੱਠ ਪੈਂਹਠ ਸਾਲ ਹੋ ਗਏ ਤਾਂ ਕਦੇ ਭਾਗ ਨਹੀਂ ਖੁੱਲ੍ਹੇ।
ਜੀ।
ਔਰ ਲੋਕਾਂ ਨੇ ਸੜਕਾਂ, ਚਾਹੇ ਰੇਲਵਾ road ਹੈ, ਰੇਲਵੇ ਕਿਉਂਕਿ ਸ਼ਹਿਰ ਵਾਲੇ ਰੇਲਵੇ ਕਹਿੰਦੇ, ਪਿੰਡ ਵਾਲੇ ਰੇਲਵਾ road ਕਹਿ ਦਿੰਦੇ ਆ, ਕਰਿਆਮ road ਹੈ, ਸਲੋਹ road ਹੈ, ਬੰਗਾ road ਹੈ, ਸਾਰੀਆਂ ਸੜਕਾਂ ਕਦੀ ਮੁਕੰਮਲ ਪੂਰੀਆਂ ਸਥਿਰ ਨਹੀਂ ਦੇਖੀਆਂ, ਟੁੱਟ ਭੱਜ ਹੈ ਹੀ ਕਿਤੇ ਨਾ ਕਿਤੇ।
ਜੀ।
ਔਰ ਗੱਡੀਆਂ ਦਾ, ਵਹੀਕਲਸ ਦਾ ਇੰਨਾ ਕੁ ਨੁਕਸਾਨ ਹੁੰਦਾ ਕਿਉਂਕਿ ਜਿਹੜੇ ਰਿਮ 'ਚ ਕਈ ਵੇਲੇ ਪ੍ਰੋਬਲਮ ਆ ਜਾਂਦੀ ਹੈ, ਅਲੋਏ ਵੀਲਸ ਜਿਹੜੇ ਹੁੰਦੇ ਆ ਉਹਦੇ ਵਿੱਚ ਟਾਇਰਾਂ 'ਚ ਪ੍ਰੋਬਲਮ ਆ ਜਾਂਦੀ ਹੈ ਔਰ ਸ਼ਫਲ ਬਹੁਤ ਵਾਰ ਟੁੱਟ ਜਾਂਦੀ ਹੈ।
ਜੀ।
ਆਟੋ ਚਾਲਕ ਜਿਹੜੇ ਆ ਉਹ ਕਹਿੰਦੇ ਕਿ ਸਾਡੇ ਟਾਇਰ ਜਿਹੜੇ ਜਲਦੀ ਘਸ ਜਾਂਦੇ ਆ, ਟਾਇਰਾਂ ਦੇ ਵਿੱਚ ਪ੍ਰੋਬਲਮ ਆਉਂਦੀ ਹੈ, ਟਾਇਰਾਂ ਦਾ ਨੁਕਸਾਨ ਭਾਰੀ ਹੁੰਦਾ। ਟੂ ਵੀਲਰਸ ਵਾਲੇ ਜਿਹੜੇ ਆ ਉਹਨਾਂ ਨੂੰ ਬਹੁਤ ਦਿੱਕਤ ਆਉਂਦੀ ਆ। ਸਪੋਜ਼ ਕੋਈ ਆਪਣੀ ਵਾਈਫ ਨੂੰ ਜਾਂ ਆਪਣੀ ਮਾਤਾ ਨੂੰ ਲੈ ਕੇ ਜਾ ਰਿਹਾ ਹੋਸਪਿਟਲ ਜਾਂ ਕਿਤੇ ਹੋਰ ਵੀ ਰੋਜ਼ਾਨਾ ਘਰੇਲੂ ਕੰਮ ਲਈ ਜਾ ਰਿਹਾ ਜਾਂ ਅਗਰ ਵੈਸੇ ਹੀ ਸੜਕ 'ਤੇ ਜਾ ਰਿਹਾ, ਤਾਂ ਟੂ ਵੀਲਰ ਵਾਲਿਆਂ ਨੂੰ ਬਹੁਤ ਦਿੱਕਤ ਆਉਂਦੀ ਹੈ। ਟੋਏ ਟੱਪੇ ਬਹੁਤ ਡੂੰਘੇ ਆ ਔਰ ਉੱਥੇ ਕੋਈ ਵੱਡਾ ਨੁਕਸਾਨ ਵੀ ਹੋ ਸਕਦਾ, ਜਿਸ ਕਰਕੇ ਲੋਕਾਂ ਦੇ ਮਨ ਅੰਦਰ ਇੱਕ ਨਿਰਾਸ਼ਾ ਹੈ ਕਿ ਕਿਉਂ ਪਹਿਲ ਦੇ ਆਧਾਰ 'ਤੇ ਜਿਹੜਾ ਸੜਕਾਂ ਦਾ ਨਿਰਮਾਣ ਨਹੀਂ ਹੋ ਰਿਹਾ ਜਾਂ ਪੈਚ ਵਰਕ ਵੀ ਕਿਉਂ ਨਹੀਂ ਹੋ ਰਿਹਾ।